ਉਹ ਦੇਖ ਲਓ, 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਮੈਂ ਤੁਹਾਨੂੰ ਕਹਿੰਦਾ ਰਿਹਾ, ਮੇਰੇ 32 ਦੰਦ ਨੇ, ਉਹ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ Akali Dal ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂੰਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੋ ਗਿਆ ਕੰਮ। ਕਾਰਨ bhagwant mann ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ। ਕਰ ਲਓ ਹੁਣ ਗੱਲ, ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ।
Akali Dal ਦੀ ਧੜੇਬਾਜ਼ੀ ਤੇ ਕਾਂਟੋ ਕਲੇਸ਼ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਸ਼ਾਨਾ ਸਾਧਿਆ ਹੈ। CM ਮਾਨ ਦਾ ਕਹਿਣਾ ਹੈ ਕਿ ਉਹਨਾਂ ਦੇ 32 ਦੰਦਾਂ ਦੀ ਸੱਚੀ ਗੱਲ ਹੋ ਰਹੀ ਹੈ। 25 ਸਾਲ ਰਾਜ ਕਰਨ ਵਾਲਿਆਂ ਦਾ ਹਾਲ ਵੇਖ ਲਓ, ਜਿਨ੍ਹਾਂ ਨੂੰ ਬੇਅਦਬੀ ਕਰਵਾਉਣ ਦੀ ਸਜ਼ਾ ਮਿਲ ਰਹੀ ਹੈ ਤੇ ਅੱਜ Akali Dal ਖਤਮ ਹੋ ਗਿਆ ਹੈ।
ਉਹ ਦੇਖ ਲਓ, 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਆ, sukhbir badal ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ, ਮੇਰੇ 32 ਦੰਦ ਨੇ, ਉਹ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ Akali Dal ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂੰਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੁਣ ਹੋ ਗਿਆ ਕੰਮ। ਕਾਰਨ bhagwant mann ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਫਿਰ ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ। ਕਰ ਲਓ ਹੁਣ ਗੱਲ, ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ। ਛੇ ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ, ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ। ਕੀ ਪਤਾ ਉਹਨੂੰ sukhbir badal ਨੂੰ ਪਤਾ ਹੈ ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ, ਪ੍ਰਸ਼ਾਦ ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ, ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ। ਮੈਂ ਕਹਿੰਦਾ ਸ਼ਰਤ ਲਾ ਲਓ, sukhbir badal ਨੂੰ ਪੁੱਛ ਕੇ ਜਾਂ ਕੈਪਟਨ ਅਮਰਿੰਦਰ ਨੂੰ ਪੁੱਛ ਕੇ ਦੱਸੋ, ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਹੈ? ਖਵਾਜਾ ਪੀਰ ਮੰਨਿਆ ਜਾਂਦਾ। ਆਪਾਂ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਂਦੇ ਆ ਯਾਰ। ਇਹ ਇਹਨਾਂ ਨੂੰ ਪਤਾ ਹੈ? ਕਦੇ ਕੱਸੀ ਦੇ ਪਾਣੀ ਤੇ ਨੱਕਾ ਵੱਢਣ ਗਏ ਹੋਣ ਤਾਂ ਪਤਾ ਲੱਗੇ। ਨਹਿਰਾਂ ਤਾਂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਖੇਤਾਂ 'ਚ ਮੁੱਕ ਜਾਂਦੀਆਂ, ਇਹਨਾਂ ਨੂੰ ਕੀ ਪਤਾ ਖਵਾਜਾ ਕੀ ਹੁੰਦਾ। ਹਾਂ, ਇਦਾਂ ਕਹਿਣਗੇ ਮੈਨੂੰ ਖਵਾ ਜਾ, ਇਹ ਜ਼ਰੂਰ ਕਹਿ ਦੇਣਗੇ ਕਿ ਕੁਛ ਨਾ ਕੁਛ ਖਵਾ ਜਾ। ਹੱਥ ਮਿਲਾ ਕੇ ਉਂਗਲਾਂ ਗਿਣਨੀਆਂ ਪੈਂਦੀਆਂ ਬਾਅਦ 'ਚ ਵੀ ਲੈ ਗਏ ਇੱਕ ਅੱਧੀ ਜਾਂ ਹੈਗੀਆਂ ਨੇ, ਪੂਰੀਆਂ ਨੇ। ਆਹ ਇਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਪਤਾ ਨਹੀਂ ਕਿੱਥੋਂ ਲਾਲਚ ਜਾਗੇ ਨੇ ਕਿ ਨਾਲ ਲੈ ਜਾਣੇ ਪੈਸੇ ਯਾਰ, ਗਰੀਬਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ। ਨਾ ਜੀ, ਇਹਨੂੰ ਨੌਕਰੀ ਨਹੀਂ ਮਿਲਦੀ, ਸਾਡੇ ਵਾਲਿਆਂ ਨੂੰ ਮਿਲੂਗੀ। ਆਹ 43,000 ਨੌਕਰੀ ਦਿੱਤੀ ਹੈ, ਤੁਹਾਡੇ ਚੋਂ ਵੀ ਕਿਸੇ ਦਾ ਰਿਸ਼ਤੇਦਾਰ ਜਾਂ ਦੋਸਤ ਵਿੱਚ ਕੋਈ ਨੌਕਰੀ, ਹੱਥ ਖੜਾ ਕਰ ਦਿਓ, ਨੌਕਰੀਆਂ ਮਿਲੀਆਂ ਹੋਣਗੀਆਂ। ਹਾਂ, ਕਾਫੀ ਹੱਥ ਖੜੇ ਹੋਏ ਨੇ। ਕੋਈ ਪੈਸਾ ਲੱਗਿਆ? ਕੋਈ ਕਿਸੇ MLA ਦੀ ਜਾਂ ਮੰਤਰੀ ਸਿਫਾਰਿਸ਼ ਪਾਈ? ਬਸ ਆਹ ਚੀਜ਼ ਹੈ ਬਸ। ਆ ਗਏ, ਆਪਦਾ ਮੁੰਡਾ ਲਿਆਂਦਾ, ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਕਹਿ ਰੱਖਿਆ, ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਇੱਕ ਹੋਰ ਜਿਹੜਾ ਉਹੀ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਆ, ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ Punjab ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? Punjab ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ। ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜ੍ਹਾਉਣੀ ਹੈ, ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀਆਂ, ਜੁਰਮਾਨਾ ਮਾਫ ਕਰ ਦਿਓ ਜੀ, ਫੀਸ ਮਾਫ ਕਰ ਦਿਓ ਜੀ। ਸਾਥੋਂ ਤਾਂ ਸਾਨੂੰ ਤਾਂ ਪਹਿਲੀ 6ਵੀਂ 7ਵੀਂ 'ਚ ਹੀ ਲਾ ਦਿੰਦੇ ਨੇ ਮਿੰਨਤਾਂ ਕਰਨ ਸਾਨੂੰ ਤਾਂ। ਆਪਦੇ ਜਵਾਕ ਪੜ੍ਹਾਉਣੇ ਪਹਾੜਾਂ ਵਾਲਿਆਂ 'ਚ, ਤੇ ਬਾਅਦ 'ਚ ਆ ਕੇ ਕਹਿਣਾ ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ, ਚੱਲ ਬਈ ਤੂੰ ਹੁਣ ਆਇਆ।
ਮੈਨੂੰ ਕਹਿੰਦੇ, ਇਹ ਮੈਂ ਕਿਸੇ ਟੈਲੀਵਿਜ਼ਨ ਤੇ ਇੰਟਰਵਿਊ ਸੀ, ਨੈਸ਼ਨਲ ਲੈਵਲ ਦਾ, ਹਿੰਦੀ ਦਾ ਚੈਨਲ ਸੀ। ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਂਗੇ, ਹੁਣੀ ਨਾਮ ਲਵਾਂਗੇ, ਹੁਣੀ ਤੁਹਾਨੂੰ ਦੱਸਣਾ ਪਊਗਾ, ਉਹਦੇ ਬਾਰੇ ਕੁਝ ਵੀ ਬੋਲ ਦਿਓ, ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ। ਮੈਨੂੰ ਕਹਿੰਦੇ sukhbir badal। ਮੈਂ ਕਹਿੰਦਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ Punjab ਦੇ ਵਾਰਸ ਬਣਨਾ ਚਾਹੁੰਦੇ ਨੇ। ਕਹਿੰਦੇ ਠੀਕ ਹੈ। ਕੈਪਟਨ ਅਮਰਿੰਦਰ ਸਿੰਘ, ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਨਾਲ। ਕਹਿੰਦੇ ਜੀ ਨਰਿੰਦਰ ਮੋਦੀ, ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਜੋੜ ਕੇ ਕਿਸੇ ਕਿਤੇ ਵੀ ਸੁਣਾ ਸਕਦਾ ਤੇ ਬਾਅਦ 'ਚ ਕਹਿੰਦਾ ਮੇਰੀ ਗਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਜਿੱਦੇ ਛੱਡਣਾ ਸੀ ਚੰਦਰਯਾਨ ਰਾਕਟ ਆਪਣਾ ਜਿਹੜਾ ਚੰਦਰਯਾਨ, ਉੱਥੇ ਚਲਾ ਗਿਆ। ਉੱਥੇ ਜਾ ਕੇ ਮੋਦੀ ਕਹਿ ਰਿਹਾ ਮੇਰਾ ਚੰਦਰਯਾਨ ਸੇ आज मैं ਚੰਦਰਯਾਨ का लॉन्च करने आया हूँ। ਇਸਰੋ ਨੇ ਕੀਤਾ ਨਾ, ਇਸਰੋ ਕਰਦੀ ਹੈ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਸੋਚਿਆ ਭਗਵੰਤ ਮਾਨਾ 8ਵੀਂ ਦਾ ਸਰਟੀਫਿਕੇਟ ਤੈਨੂੰ ਥਿਆ ਨਹੀਂ ਰਿਹਾ, ਇਸਰੋ ਕਿੱਧਰ ਚਲਾ ਗਿਆ ਇਹ? ਉਹਦਾ ਪੜ੍ਹਾਈ ਲਿਖਾਈ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ। ਉਹ ਕਹਿੰਦੇ कैसे इसरो से संबंध है? जब मैं तीसरी चौथी क्लास में पढ़ता था तो पढ़ाई में मेरा हाथ तंग था, इसलिए मुझे हर एक टीचर बोल देते थे तुम अब इसरो में बैठो, अब इसरो में, अब इसरो में, अब इसरो में, इसलिए इसरो से मेरा पुराना नाता है।